ਜਦੋਂ ਸਿੱਧ ਗੋਸ਼ਟ ਦੀ ਬਾਣੀ ਪੜ੍ਹੋਗੇ, ਮੈਣ ਕੇ ਦੰਤ ਕਿਉ ਖਾਈਐ ਸਾਰ। ਐਵੇਂ ਥੋੜ੍ਹਾ ਵੀ ਰਾਹ ਜਾਂਦਿਆਂ ਕਿਸੇ ਨੇ ਮਹਾਰਾਜ ਨੂੰ ਕਿਸੇ ਨੇ ਕੋਈ ਗੱਲ ਕਹਿ ਲਈ ਤੇ ਮਹਾਰਾਜ ਨੇ ਉਹਨੂੰ ਬਾਣੀ ਦਾ ਹਿੱਸਾ ਬਣਾ ਲਿਆ, ਇਸ ਤਰ੍ਹਾਂ ਥੋੜ੍ਹੀ ਹੋਇਆ। ਮੋਮ ਦੇ ਦੰਦ ਹੋਣ ਤੇ ਲੋਹਾ ਕਿਵੇਂ ਚੱਬਿਆ ਜਾ ਸਕਦਾ? ਉਹ ਕਿਹੜੀ ਖੁਰਾਕ ਹੈ, ਕਿਹੜੀ ਮੈਡੀਸਿਨ ਹੈ, ਕਿਹੜੀ ਡੋਜ਼ ਹੈ ਜਿਹਨੂੰ ਲਈਏ ਤੁਹਾਡੇ ਅੰਦਰੋਂ। ਕਿੰਨੀ ਵਾਰ ਅਸੀਂ ਇਸ ਗੱਲ ਨੂੰ ਸੋਚਿਆ ਵੀ ਅੰਦਰ ਬੇਚੈਨੀ ਵੱਧ ਰਹੀ, ਇਹਦਾ ਕੀ ਹੱਲ ਹੈ? ਨਹੀਂ, ਬੇਚੈਨੀ ਤਾਂ ਵਧਾਉਣ ਲੱਗੇ ਹੋਏ ਆ, ਘਟਾਉਣ ਕੌਣ ਲੱਗਿਆ ਇੱਥੇ? ਔਰ ਮੈਨੂੰ ਇਹ ਗੱਲ ਕਹਿਣ 'ਚ ਵੀ ਝਿਜਕ ਨਹੀਂ, ਦੁਨੀਆ ਮੰਦਰਾਂ 'ਚ ਬੈਠੀ ਏ, ਮਸੀਤਾਂ 'ਚ ਬੈਠੀ ਏ, ਧਰਮ ਸਥਾਨਾਂ 'ਤੇ, ਤੀਰਥਾਂ 'ਤੇ ਬੈਠੀ, ਕਿੰਨੇ ਨੇ ਜਿਹੜੇ ਇਸ ਮਾਰਗ ਦੇ ਖੋਜੀ ਨੇ ਉਹਨਾਂ 'ਚੋਂ? ਔਰ ਉਸ ਜਿੰਨੀ ਸਾਨੂੰ ਮੁਆਫ ਕਰਨਾ, ਧਰਮ ਦੀ ਦੁਨੀਆ 'ਚ ਜਿੰਨੇ ਵੀ ਤੁਸੀਂ ਕਾਂਟੋ ਕਲੇਸ਼ ਵੇਖੋਗੇ ਉਹ ਸਾਰੇ ਵਿਹਾਰ ਕਰਨ ਵਾਲਿਆਂ ਦੇ ਹੀ ਨੇ, ਖੋਜੀ ਦਾ ਕੋਈ ਨਹੀਂ। ਇਹਦੇ ਤੇ ਪੰਡਿਤ ਲੜ ਮੂਏ, ਮੁੱਲਾਂ ਲੜ ਮੂਏ, ਭਾਈ ਲੜ ਮੂਏ, ਪਾਦਰੀ ਲੜ ਮੂਏ, ਸਾਰੀ ਦੁਨੀਆ ਖੱਜਲ ਹੁੰਦੀ ਆ ਰਹੀ ਹੈ ਸਦੀਆਂ ਤੋਂ। ਇਹਨਾਂ 'ਚ ਕੱਖ ਨਹੀਂ ਹੈ। ਉਹ ਮਾਰਗ, ਉਹ ਦਰਵਾਜ਼ਾ ਮੇਰੇ ਅੰਦਰੋਂ ਖੋਲ੍ਹਣਾ, ਬਾਹਰੋਂ ਕਿਸੇ ਨਹੀਂ ਆ ਕੇ ਖੋਲ੍ਹਣਾ, ਕਿਸੇ ਭਾਈ ਨੇ ਨਹੀਂ ਖੋਲ੍ਹਣਾ, ਕਿਸੇ ਪੰਡਤ ਨੇ, ਕਿਸੇ ਪਾਦਰੀ ਨੇ, ਕਿਸੇ ਮੁੱਲਾ ਨੇ, ਕਿਸੇ ਨਹੀਂ ਖੋਲ੍ਹਣਾ। ਛੋਟੀ ਅਵਸਥਾ ਵਿੱਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਝਾਂ ਚਾਰਨ ਵਾਲਾ ਇੱਕ ਬਾਲ ਇਹ ਪੁੱਛ ਰਿਹਾ, ਜਦੋਂ ਉਹਨੇ ਲਿਆ ਕੇ ਦੁੱਧ ਛਕਾਇਆ, ਸੇਵਾ ਕੀਤੀ, ਬੜਾ ਆਦਰ ਕੀਤਾ, ਸੰਸਕਾਰ ਐਸੇ ਸਨ। ਤਾਂ ਹਜ਼ੂਰ ਮਹਾਰਾਜ ਨੇ ਜਿਸ ਵੇਲੇ ਅਸੀਸ ਦਿੱਤੀ ਤਾਂ ਉਹਨੇ ਕਿਹਾ, ਜੀ ਮੈਂ ਕੁਝ ਜਾਣਨਾ ਚਾਹੁੰਦਾ ਤੁਹਾਡੇ ਤੋਂ। ਹਜ਼ੂਰ ਨੇ ਆਖਿਆ, ਪੁੱਛੋ। ਕਹਿਣ ਲੱਗੇ, ਜੀ ਇਹ ਜੰਮਣ ਮਰਨ ਦਾ ਗੇੜ ਕਿਵੇਂ ਮਿਟੇ, ਭਟਕਣਾ ਕਿਵੇਂ ਦੂਰ ਹੋਏ? ਹਜ਼ੂਰ ਮਹਾਰਾਜ ਨੇ ਬੜੇ ਪ੍ਰੇਮ ਨਾਲ ਉਹਦੇ ਚਿਹਰੇ ਨੂੰ ਨਿਹਾਰਿਆ ਤੇ ਹਜ਼ੂਰ ਨੇ ਆਖਿਆ ਵੀ ਇਹਦਾ ਜਵਾਬ ਤਾਂ ਮਿਲੇਗਾ, ਪਰ ਸਾਡਾ ਇੱਕ ਪ੍ਰਸ਼ਨ ਤੇਰੇ ਸਵਾਲ ਦੇ ਜਵਾਬ ਦੇਣ ਤੋਂ ਪਹਿਲਾਂ ਪੈਦਾ ਹੋ ਗਿਆ, ਉਹ ਹੁਣ ਪਹਿਲਾਂ ਤੈਨੂੰ ਜਵਾਬ ਦੇਣਾ ਪਏਗਾ। ਉਹਨੇ ਆਖਿਆ, ਮਹਾਰਾਜ ਪੁੱਛੋ। ਮਹਾਰਾਜ ਕਹਿੰਦੇ, ਤੇਰੀ ਉਮਰ ਨਾਲੋਂ ਤੇਰਾ ਸਵਾਲ ਕਿਤੇ ਜ਼ਿਆਦਾ ਵੱਡਾ ਹੈ। ਇੰਨੀ ਛੋਟੀ ਜਿਹੀ ਉਮਰ, ਸਵਾਲ ਏਡਾ ਗੰਭੀਰ, ਬੰਦਾ ਉਮਰ ਗੁਜ਼ਾਰ ਜਾਂਦਾ ਇੱਥੇ, ਕਦੇ ਉਹਦੇ ਜ਼ਿਹਨ 'ਚ ਇਹ ਗੱਲਾਂ ਨਹੀਂ ਆਉਂਦੀਆਂ। ਜਦੋਂ ਸਿੱਧ ਗੋਸ਼ਟ ਦੀ ਬਾਣੀ ਪੜ੍ਹੋਗੇ, ਮੈਣ ਕੇ ਦੰਤ ਕਿਉ ਖਾਈਐ ਸਾਰ। ਐਵੇਂ ਥੋੜ੍ਹਾ ਵੀ ਰਾਹ ਜਾਂਦਿਆਂ ਕਿਸੇ ਨੇ ਮਹਾਰਾਜ ਨੂੰ ਕਿਸੇ ਨੇ ਕੋਈ ਗੱਲ ਕਹਿ ਲਈ ਤੇ ਮਹਾਰਾਜ ਨੇ ਉਹਨੂੰ ਬਾਣੀ ਦਾ ਹਿੱਸਾ ਬਣਾ ਲਿਆ, ਇਸ ਤਰ੍ਹਾਂ ਥੋੜ੍ਹੀ ਹੋਇਆ। ਉਹਨਾਂ ਲੋਕਾਂ ਦੇ ਹੀ ਪ੍ਰਸ਼ਨ ਦਰਜ ਕੀਤੇ ਗਏ ਜਿਨ੍ਹਾਂ ਦੇ ਪ੍ਰਸ਼ਨਾਂ ਵਿੱਚ ਕੁਝ ਤਾਕਤ ਹੈ, ਜਿੱਥੋਂ ਕੁਝ ਨਿਕਲਣਾ ਹੈ, ਜਿਸ ਪ੍ਰਸ਼ਨ ਦੇ ਉੱਤਰ ਵਿੱਚੋਂ ਕੁਝ ਜ਼ਿੰਦਗੀ ਦਾ ਰਹੱਸ ਲੱਭਣਾ ਹੈ। ਮੈਣ ਕੇ ਦੰਤ ਕਿਉਂ ਖਾਈਐ ਸਾਰ, ਮੋਮ ਦੇ ਦੰਦ ਹੋਣ ਤੇ ਲੋਹਾ ਕਿਵੇਂ ਚੱਬਿਆ ਜਾ ਸਕਦਾ ਹੈ?
ਜਿਤ ਗਰਭ ਜਾਏ ਸੋ ਕਵਣ ਆਹਾਰ। ਉਹ ਕਿਹੜੀ ਖੁਰਾਕ ਹੈ, ਕਿਹੜੀ ਮੈਡੀਸਿਨ ਹੈ, ਕਿਹੜੀ ਡੋਜ਼ ਹੈ ਜਿਹਨੂੰ ਲਈਏ ਤੁਹਾਡੇ ਅੰਦਰੋਂ ਹਉਮੈ ਦਾ ਜ਼ਹਿਰ ਮੁੱਕ ਜਾਏ? ਇਹ ਪ੍ਰਸ਼ਨ ਸਿੱਧਾਂ ਦਾ ਹੈ। ਜਿੰਨਾ ਆਪਾਂ ਸਮਾਜ ਵੇਖਦੇ ਹਾਂ, ਆਪਾਂ ਖੁਦ ਕਿੰਨੀ ਕੁ ਵਾਰ ਆਪਾਂ ਕਿਸੇ ਨੂੰ ਇਹ ਪ੍ਰਸ਼ਨ ਕੀਤਾ ਜੀ ਹਉਮੈ ਦਾ ਕੀ ਹੱਲ ਹੈ? ਨਹੀਂ, ਸਾਡੀ ਤੇ ਦੌੜ ਹਉਮੈ ਨੂੰ ਵਧਾਉਣ ਤੇ ਘਟਾਉਣ ਤੇ ਕਿਹਦੀ ਹੈ? ਕਿਸੇ ਦੀ ਨਹੀਂ। ਕਿੰਨੀ ਵਾਰ ਅਸੀਂ ਇਸ ਗੱਲ ਨੂੰ ਸੋਚਿਆ ਵੀ ਅੰਦਰ ਬੇਚੈਨੀ ਵੱਧ ਰਹੀ, ਇਹਦਾ ਕੀ ਹੱਲ ਹੈ? ਨਹੀਂ, ਬੇਚੈਨੀ ਤਾਂ ਵਧਾਉਣ ਲੱਗੇ ਹੋਏ ਆ, ਘਟਾਉਣ ਕੌਣ ਲੱਗਿਆ ਇੱਥੇ? ਕੋਈ ਨਹੀਂ। ਅਸੀਂ ਉਸ ਮਾਰਗ ਦੇ ਖੋਜੀ ਹੀ ਨਹੀਂ, ਮੁਆਫ ਕਰਨਾ। ਔਰ ਮੈਨੂੰ ਇਹ ਗੱਲ ਕਹਿਣ 'ਚ ਵੀ ਝਿਜਕ ਨਹੀਂ, ਦੁਨੀਆ ਮੰਦਰਾਂ 'ਚ ਬੈਠੀ ਏ, ਮਸੀਤਾਂ 'ਚ ਬੈਠੀ ਏ, ਧਰਮ ਸਥਾਨਾਂ ਤੇ ਤੀਰਥਾਂ ਤੇ ਬੈਠੀ, ਕਿੰਨੇ ਨੇ ਜਿਹੜੇ ਇਸ ਮਾਰਗ ਦੇ ਖੋਜੀ ਨੇ ਉਹਨਾਂ 'ਚੋਂ? ਕੋਈ ਨਹੀਂ। ਕੋਟ ਮੱਧੇ ਕੋ ਬਿਰਲਾ ਸੇਵਕ। ਅਸੀਂ ਵੀ ਵਿਹਾਰੀ, ਤੁਸੀਂ ਵੀ ਵਿਹਾਰੀ, ਹੋਰ ਸਗਲੇ ਵਿਹਾਰੀ। ਇੱਕ ਵਿਹਾਰ ਜਿਹਾ ਬਣਿਆ ਚੱਲੀ ਜਾਂਦਾ। ਔਰ ਉਸ ਜਿੰਨੀ ਸਾਨੂੰ ਮੁਆਫ ਕਰਨਾ, ਧਰਮ ਦੀ ਦੁਨੀਆ 'ਚ ਜਿੰਨੇ ਵੀ ਤੁਸੀਂ ਕਾਂਟੋ ਕਲੇਸ਼ ਵੇਖੋਗੇ ਉਹ ਸਾਰੇ ਵਿਹਾਰ ਕਰਨ ਵਾਲਿਆਂ ਦੇ ਹੀ ਨੇ, ਖੋਜੀ ਦਾ ਕੋਈ ਨਹੀਂ। ਖੋਜੀ ਪਰੇ ਹੋ ਕੇ ਬਹਿ ਜਾਂਦਾ, ਉਹ ਕਹਿੰਦਾ ਇਹਨਾਂ ਚੀਜ਼ਾਂ 'ਚ ਕੱਖ ਨਹੀਂ ਰੱਖਿਆ। ਇਹਦੇ ਤੇ ਪੰਡਤ ਲੜ ਮੂਏ, ਮੁੱਲਾਂ ਲੜ ਮੂਏ, ਭਾਈ ਲੜ ਮੂਏ, ਪਾਦਰੀ ਲੜ ਮੂਏ, ਸਾਰੀ ਦੁਨੀਆ ਖੱਜਲ ਹੁੰਦੀ ਆ ਰਹੀ ਹੈ ਸਦੀਆਂ ਤੋਂ, ਇਹਨਾਂ 'ਚ ਕੱਖ ਨਹੀਂ ਹੈ। ਉਹ ਤਾਂ ਸੱਚੇ ਮਾਰਗ ਦਾ ਜਿਹੜਾ ਢੁੰਢਾਊ ਏ, ਖੋਜੀ ਏ, ਉਹ ਕਹਿੰਦਾ ਨਹੀਂ, ਇਹ ਰਾਹ ਉਧਰ ਨੂੰ ਨਹੀਂ ਜਾਂਦਾ ਜਿੱਧਰ ਨੂੰ ਜਾਣਾ ਚਾਹੀਦਾ, ਉਹ ਰਾਹ ਹੋਰ ਹੈ। ਉਹ ਮਾਰਗ, ਉਹ ਦਰਵਾਜ਼ਾ ਮੇਰੇ ਅੰਦਰੋਂ ਖੋਲ੍ਹਣਾ, ਬਾਹਰੋਂ ਕਿਸੇ ਨਹੀਂ ਆ ਕੇ ਖੋਲ੍ਹਣਾ, ਕਿਸੇ ਭਾਈ ਨੇ ਨਹੀਂ ਖੋਲ੍ਹਣਾ, ਕਿਸੇ ਪੰਡਤ ਨੇ, ਕਿਸੇ ਪਾਦਰੀ ਨੇ, ਕਿਸੇ ਮੁੱਲਾ ਨੇ, ਕਿਸੇ ਨਹੀਂ ਖੋਲ੍ਹਣਾ। ਇਹ ਮੈਨੂੰ ਖੋਲ੍ਹਣਾ ਪੈਣਾ, ਮੇਰੇ ਅੰਦਰੋਂ ਖੋਲ੍ਹਣਾ। ਹਜ਼ੂਰ ਮਹਾਰਾਜ ਫਰਮਾ ਰਹੇ ਨੇ, ਇਹ ਸਵਾਲ ਕਰਨ ਵਾਲਾ ਕੌਣ ਹੈ? ਹਜ਼ੂਰ ਨੇ ਨਾਂ ਪੁੱਛਿਆ ਤੇ ਆਖਿਆ ਜੀ ਬੂੜਾ ਨਾਂ ਹੈ ਮੇਰਾ। ਮਹਾਰਾਜ ਨੇ ਆਖਿਆ ਸਵਾਲ ਬੁੱਢਿਆਂ ਵਾਲਾ ਹੈ, ਬਾਲਕਾਂ ਵਾਲਾ ਨਹੀਂ। ਬਾਬਾ ਬੁੱਢਾ ਜੀ ਕਹਿ ਕੇ ਆਪਾਂ ਉਹਨਾਂ ਨੂੰ ਯਾਦ ਕਰਦੇ।